ਵੇਖ ਕੀ ਹਾਲ ਨੇ ਠੀਕ ਆ ਵਧੀਆ ਯਾਰ ਠੀਕ ਠਾਕ ਤੁਹਾਨੂੰ ਫੇਸਬੁੱਕ ਤੇ ਦੇਖਿਆ ਜੀ ਬਹੁਤ ਸ਼ੁਕਰੀਆ ਵੀਰੇ ਮੱਟੋ ਦਰਗਾਹ ਤੇ ਤੁਹਾਡੇ ਨਾਂ ਤੇ ਨਗਾੜੇ ਵੱਜ ਰਹੇ ਆ ਜੀ ਬਹੁਤ ਚੰਗਾ ਕੰਮ ਹੋ ਰਹੀ ਥੋੜਾ ਸ਼ੁਕਰੀਆ ਵੀਰੇ ਕੀ ਨਾਂ ਤੇਰਾ ਮੇਰਾ ਅਵਤਾਰ ਸਿੰਘ ਵੈਸੇ ਜੌਨੀ ਬਦਮਾਸ਼ ਦੇ ਨਾਮ ਨਾਲ ਜਾਣਦੇ ਆ ਜੀ ਮੈਨੂੰ ਜੌਨੀ ਪੰਜ 10 ਪਿੰਡ ਜੀ ਜੌਨੀ ਬਦਮਾਸ਼ ਕਿਹੜੇ ਪਿੰਡ ਦਾ ਕਿਹੜੇ ਇਲਾਕੇ ਦਾ ਸੋਏ ਮਾਜਰਾ ਪਿੰਡ ਹੈ ਜੀ ਆਪਣਾ ਜ਼ਿਲ੍ਹਾ ਜ਼ਿਲ੍ਹਾ ਮੋਹਾਲੀ ਹੈ ਜੀ ਮੋਹਾਲੀ ਆ ਤੁਸੀਂ ਮਾਤਾ ਜੀ ਉਹਨਾਂ ਦੇ ਪਤਾ ਹੀ ਸਿੰਗਲ ਕਾ ਤੋਂ ਬੰਨਿਆ ਕੱਟਾ ਬੱਛਾ ਬਣਾਇਆ ਹੋਇਆ ਜੀ ਮੈਨੂੰ ਕੱਟਾ ਬੱਛਾ ਸੱਟਾ ਮਾਰਦਾ ਜੀ ਸੱਟਾ ਮਾਰਦਾ ਜੀ ਕੁੱਤ ਦਾ ਮਾਰਦਾ ਜੀ ਕਿਸੇ ਦੇ ਕੋਈ ਪ੍ਰੂਫ ਹੈ ਸੱਟ ਦਾ ਕਿਸੇ ਦਾ ਕੋਈ ਪ੍ਰੂਫ ਜੀ ਦਾ ਜੀ ਮਾਰਿਆ ਜੀ ਹਾਂ ਦਾਦੀ ਦੇ ਕੇ ਲੱਬਾ ਮਰਦੀ ਮੈਂ ਦਾਦੀ ਦੀ ਹਾਂ ਕਿਸੇ ਤੁਹਾਡੇ ਸੱਟ ਲੱਗੀ ਵੀ ਕਿਸੇ ਤੇ ਕੋਈ ਸਬੂਤ ਤਾਂ ਦਿਖਾਓ ਕੋਈ ਕੱਟਵਾਟ ਦਿਖਾਓ ਆ ਦੇਖ ਆ ਕਹਿੰਦੀ ਮਾਂ ਕਹਿੰਦੀ ਆ ਵੜਦਾ ਇਹ ਤਾਂ ਜੀ ਇਹ ਬਿਨਾਂ ਗੱਲ ਤੋਂ ਮੈਂ ਮਹਾਰਾਜ ਗੁਰਦੁਆਰਾ ਸਾਹਿਬ ਇਹਨੇ ਹੱਥ ਜਣਾਏ ਹੋਏ ਆ ਜੀ ਚੁੱਲ੍ਹੇ ਇਹਨੂੰ ਰੋਟੀਆਂ ਸਿੱਖਣੀਆਂ ਨਹੀਂ ਆਉਂਦੀਆਂ ਮੇਰੀ ਮੰਮੀ ਨੂੰ ਨੀ ਉਮਰ ਹੋਗੀ ਦੁੱਲੇ ਵਿੱਚ ਹੱਥ ਜਲਾ ਲਿਆ ਪਤਾ ਨਹੀਂ ਕਿਹੜੇ ਸਾਹਬ ਨਾਲ ਜੀ ਮਾਰਦਾ ਗੋੜਾ ਦਾ ਕਿੰਨੇ ਕ ਟਾਈਮ ਤੋਂ ਇਦਾਂ ਕਰਦਾ ਬਾਜੀ ਹੋ ਗਿਆ ਸੱਚ ਬੋਲਦੀ ਮੈਨੂੰ ਆਪਣੀ ਜ਼ਿੰਦਗੀ ਕੋਈ ਪਿਆਰੀ ਨਹੀਂ ਗਰਦਨ ਵੱਢ ਕੇ ਚੜਾ ਦੂੰਗਾ ਜੇ ਝੂਠ ਬੋਲੀ ਭੰਗ ਪਿੰਡਾ ਸੀ ਤੂੰ ਨਹੀਂ ਸਰ ਦੱਸਾਂ ਕੀ ਗੱਲ ਹੈ ਜੀ ਸੱਚ ਗੱਲ ਦੱਸਦਾ ਜੀ ਮੈਂ ਮੈਂ ਲੈਣਾ ਲਾਈਆ ਪੰਨੀ ਤੇ ਚਿੱਟੇ ਦੀਆਂ ਮੇਰੇ ਚ ਦਲੇਰੀ ਆ ਗਈ ਜੀ ਬਹੁਤ ਲੜਾਈਆਂ ਕਰੀਆਂ ਉਹ ਮੁੰਡਿਆਂ ਨੇ ਲਾਦੇ ਜੀ ਮੈਨੂੰ ਇਦਾਂ ਨਾਲ ਹੀ ਰੱਖ ਕੇ ਲੈਟਰ ਥੱਲੇ ਕੱਚਦੇ ਸੀ ਅੰਦਰ ਬਾਅਦ ਚ ਫਰੂਤੀ ਖਿੱਚਲੇ ਸੀ ਠੀਕ ਹੈ ਬੇਟਾ ਇਹ ਉਹਦੇ ਕਰਕੇ ਥੋੜੀ ਪ੍ਰੋਬਲਮ ਆ ਗਈ ਜਿਆਦਾ ਜੀ ਦਿਮਾਗ 'ਚ ਸਿਗਰਟ ਪੀਣਾਂ ਤੋਂ ਭਰੀ ਹੋਈ ਉਹ ਵੀ ਗੰਗਾ ਜਾਂ ਗੁੰਗਾ ਸਭ ਕੁਝ ਚੱਲਦਾ ਜੀ ਆਪਣੇ ਕੋਲ ਉਹ ਜਿਹੜਾ ਵੀ ਆ ਗਿਆ ਸਭ ਤੁਹਾਡੇ ਪਰਿਵਾਰ 'ਚ ਆ ਮੈਂ ਟਲੀ ਸਭ ਕੁਝ ਚੱਲਦਾ ਜੀ ਇਹੀ ਹੈ ਜੀ ਨਹੀਂ ਇਸ ਤੋਂ ਪਹਿਲਾਂ ਨਹੀਂ ਇਹਦੇ ਨਾਨਕਿਆਂ 'ਚ ਜਾਇਦੇਦਾਰ ਕਿਹਨਾਂ ਸੀ ਨਾਨਕਿਆਂ 'ਚ ਮਮਾ ਉਹ ਸਿੱਧਾ ਥੋੜਾ ਜਿਆਦਾ ਫਰਕ ਸੀ ਨਾ ਮਾਰਾ ਆਹ ਸਿੱਧਾ ਹੈਗਾ ਮਤਲਬ ਸੀਗਾ ਬਸ ਉੱਥੇ ਹੀ ਆਈ ਹੋਈ ਹੈ ਪ੍ਰੋਬਲਮ ਇਹਨੂੰ ਤਾਂ ਬਲੱਡ 'ਚ ਹੀ ਹੈ ਜਿਆਦਾ ਹੁੰਦੇ ਤਾਂ ਨਹੀਂ ਜਿਆਦੇ ਹੋ ਇਹ ਖਸਾਵਾ ਪੜ ਜਾਣੇ ਨੇ ਕਾਫੀ 10 ਸਾਲ ਦਾ ਲੱਗ ਜੀ ਜਿਆਦਾ ਤਈ ਨਾ ਕੰਤਿਆ ਮੰਤਿਆ ਹਰਕਤਾਂ ਕਰਨੀ ਲੋਕਾਂ ਦੇ ਗੰਦੇ ਬਾਤ ਮੋਰ ਨਾ ਇਹ ਸਾਨੂੰ ਬੜਾ ਖੜਨਾ ਨਹੀਂ ਲੱਗੇ ਕੁੜੀਆਂ ਨੂੰ ਜੀ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ ਸਾਰੀਆਂ ਮੇਰੀਆਂ ਭੈਣਾਂ ਮੈਂ ਲੱਖੜੀ ਮਨਾ ਸਕਦਾ ਜੀ ਕੁੜੀ ਨੂੰ ਮੈਂ ਸਿਰਫ ਇੱਕ ਨੂੰ ਪਿਆਰ ਕਰਦਾ ਜੀ ਚੰਡੀਗੜ੍ਹ ਵਾਲੀ ਨੂੰ ਪਿਆਰ ਕਰਦਾ ਜੀ ਬਾਕੀ ਸਾਰੀਆਂ ਮੇਰੀਆਂ ਭੈਣਾਂ ਜੀ ਪਰਾਂ ਜੀ ਮੰਮੀ ਡੈਡੀ ਆ ਜੀ ਦੋਨੇ ਮਹਾਰਾਜ ਜੀ ਮੁਰੇ ਵੀ ਜਾਨਾ ਬਰਦਾਰੀ ਕੋਸੀ ਨੂੰ ਮੰਗਦਾ ਜੀ ਮਾਰ ਮਾਰ ਦੋਖਦਾ ਜੀ ਡੰਡੇ ਸੋਤੇ ਚੱਕਦਾ ਜੀ ਸੰਗਲ ਨਾ ਬੰਨਿਆ ਹੋ ਤੇ ਜੀ ਘਰ ਵੀ ਸਾਫੀ ਵੀ ਤੋੜ ਸੀ ਜੀ ਹੋਰੀ ਤੋਂ ਤੱਕੀ ਤੋੜ ਜਿਆਦਾ ਚੰਗੇ ਭਲੇ ਬੰਦੇ ਨੂੰ ਮੈਂਟਲੀ ਅਪਸੈਟ ਕਰ ਕੋਈ ਵੀ ਪੜਿਆ ਲਿਖਿਆ ਅੰਗਰੇਜ਼ੀ ਕੌਣ ਜਾਣਦਾ ਈ ਸਾਡੇ ਵਿੱਚੋਂ ਪੜਿਆ ਲਿਖਿਆ ਬੰਦਾ ਕੌਣ ਹੈ ਅੰਗਰੇਜ਼ੀ ਵਿੱਚ ਕੋਈ ਹੈ ਸੁਣਾ ਦੇ ਅੰਗਰੇਜ਼ੀ ਇਹਨਾਂ ਨੂੰ ਕੋਈ ਹੈ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰ ਸਕਦਾ ਮੇਰੇ ਨਾਲ ਕੋਈ ਵੀ ਨਹੀਂ ਕਰ ਸਕਦਾ ਵੀਰੇ ਤੇਰੇ ਜਿੰਨਾ ਕੋਈ ਨਹੀਂ ਬੜਿਆ ਤੇਰਾ ਨਾਮ ਕੀ ਹੈ ਮੱਕੀ ਉਹ ਨੇਮ ਥਿਸ ਇਜ਼ ਅ ਸਟੂਪਿਡ ਪਰਸਨ ਆਲ ਓਕੇ ਹੀ ਇਜ਼ ਮਾਈ ਬੂਆ ਐਂਡ ਮਦਰ ਐਂਡ ਸਿਸਟਰ ਐਂਡ son of ਕਿਆ ਕਹਤੇ ਆ ਬੂਆ ਦਾ ਲੜਕਾ ਸਮਝ ਰਹੇ ਹੋ ਨਾ ਇਹ ਆਲ ਬਸ ਨਹੀਂ ਜਸਟ ਸਟੂਪਿਡ ਇਡੀਅਟ ਓਕੇ ਮੈਂ ਵੀ ਇਹ ਕਰੀ ਵੀ ਜੀ ਮੈਂ ਪੜਿਆ ਲਿਖਿਆ ਬੰਦਾ ਕੀ ਨਾਂ ਤੇਰਾ ਵੀਰੇ ਅਵਤਾਰ ਸਿੰਘ ਨਾਪਰੀਆ ਉੱਦਾਂ ਮੈਨੂੰ ਜੌਨੀ ਪਤਮਾਸ਼ ਦੇ ਨਾਮ ਨਾਲ ਦੇ ਨਾਂ ਉਹ ਪੱਕਾ ਨਾਅ ਅਵਤਾਰ ਸਿੰਘ ਪੱਕਾ ਨਾਅ ਅਵਤਾਰ ਸਿੰਘ ਤੁਹਾਡੇ ਪਿਤਾ ਜੀ ਦਾ ਕੀ ਨਾਂ ਬੇਟਾ ਮਾਈ ਫਾਦਰ ਨੇਮੇ ਸਰ ਪ੍ਰੀਤਮ ਸਿੰਘ ਪ੍ਰੀਤਮ ਕਿੱਥੇ ਨੇ ਪ੍ਰੀਤਮ ਸਿੰਘ ਜੀ ਹੁਣ ਪ੍ਰੀਤਮ ਸਿੰਘ ਨਾਓ ਇਲਾ ਹੀ ਹਿਸ ਮਾਈ ਵਿਲੇਜ ਸੋਈ ਮਾਜਰਾ ਜਿਆੜੀ ਤੱਕ ਆ ਦਾ ਵੀਡੀਓ ਕੋਟਾ ਰੁਪਿਆ ਹੋਇਆ ਜੀ ਇਹਨਾਂ ਤਾਂ ਜੀ ਉਹ ਤਾਂ ਕੋਟਾ ਤੋਂ ਨਹੀਂ ਆ ਪੂਰੇ ਕੋਟਾ ਤੋਂ ਆ ਨਤੀ ਆਈ ਦੱਸੋ ਮਹਾਰਾਜ ਦੀ ਸੌ ਲੱਗੇ ਨਿਕੁਗਰਾ ਸਾਹਿਬ ਦੀ ਹੋਣੀ ਵੱਟ ਕੇ ਹਜੂਰੀ ਵਿੱਚ ਆਪਣੀ ਗਰਦਨ ਵੱਟ ਕੇ ਦੰਨਾ ਫਿਰ ਰੋਕਣਾ ਨਹੀਂ ਹੈਗਾ ਇਹਨਾਂ ਨੇ ਝੂਠ ਬੋਲਦੇ ਆ ਇਹ ਪਹਿਲਾਂ ਜਾਂਦੇ ਪੁੱਤ ਬੋਲਦੇ ਝੂਠ ਬੋਲਦੇ ਸਰ ਇਹ ਆ ਪ੍ਰਿੰਗ ਰਿੰਗ ਕੇ ਕਹੋਗੇ ਵੀ ਨਹੀਂ ਨਹੀਂ ਕੋਈ ਸੱਟਾ ਨਹੀਂ ਮਾਰੀ ਆ ਸੰਤਾ ਵੀ ਐਹੀਂ ਆ ਵੀ ਪਤਾ ਨਹੀਂ ਕਿ ਆ ਝੂਠ ਦਾ ਝੂਠ ਦੀ 판 ਡਈ ਏ ਝੂਠ ਦੀ 판 ਡ ਮਹਾਰਾਜ ਅਸੀਂ ਤਾਂ ਬਸ ਵਾਹਿਗੁਰੂ ਮੇਰ ਕਰੀ ਸਿਤੇ ਬਾਛ 15 ਸਤਿਗ ਵਾਖਿਮਾ ਭਾਈ ਆਸ਼ੀਰਵਾਦ ਦੇ ਜੀ ਚੜ੍ਹਦੀ ਕਲਾ ਬਖਸ਼ ਝੂਠ ਇੱਕ ਹੁੰਦਾ ਈ ਝੂਠ ਇੱਕ ਹੁੰਦਾ ਸੱਚ ਤੁਸੀਂ ਪਛਾਣ ਕਰਨੀ ਵੀ ਝੂਠ ਕਿ ਆ ਸੱਚ ਕਿ ਆ ਵਾਹਿਗੁਰੂ ਇੱਕ ਓੰਕਾਰ ਬੋਲ ਇਕ ਓੰਕਾਰ ਸਤਨਾਮ ਸਤਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਪੋ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰਗ ਅਜੂਨੀ ਸੈਭੰਗ ਗੁਰ ਪ੍ਰਸਾਦ ਗੁਰ ਪ੍ਰਸਾਦ ਜਪ ਜਪ ਆਦ ਸੱਚ ਆਦ ਸੱਚ ਜੁਗਤ ਸੱਚ ਜੁਗਤ ਸੱਚ ਹੈਪੀ ਸੱਚ ਹੈਪੀ ਸੱਚ ਨਾਨਕ ਹੋਸੀ ਨਾਨਕ ਹੋਸੀ ਜੇ ਸੋਚੇ ਸੋਚਣਾ ਹੋਵੇ ਜੇ ਸੋਚੇ ਲੱਖ ਵਾਰ ਚੁੱਪੇ ਚੁੱਪਣਾ ਹੋਵੇ ਜੇ ਲਾਇ ਲਿਆ ਰ ਭਤਾਰ ਭੁੱਖਿਆ ਭੁੱਖ ਨਾ ਉਤਰੇ ਜੇ ਬੰਨੀ ਪੂਰੀਆ ਪਰ ਸਹਿ ਸਿਆਣਪਾ ਲੱਖ ਹੋਏ ਤੇ ਇੱਕ ਨੱਚ ਸੱਲੇ ਨਾਲ ਕਿਵੇਂ ਸਚਾਰਾ ਹੋਈਏ ਕਿ ਕੂੜੇ ਟੁੱਟੇ ਪਾਲ ਹੁਕਮ ਜਾਈ ਚੱਲਣਾ ਨਾਨਕ ਲਿਖਿਆ ਨਾਲ ਮੈਂ ਪੰਜ ਬੋੜੀਆਂ ਤੱਕ ਪੜ ਲਿਆ ਤੇ ਜੀ ਹੁਣ ਮੈਂ ਭੁੱਲ ਗਿਆ ਥੋੜਾ ਨਸ਼ੇ ਉੱਤੇ ਕਰਨੇ ਕਰਕੇ ਪਹਿਲਾਂ ਮੈਂ ਆਮਰਤ ਛਕਿਆ ਹੋਇਆ ਦਾ ਜੀ ਬੈਠ ਜਾ ਸਿੰਘ ਸੱਜਿਆ ਬਤਾ ਜੀ ਮੈਂ ਪਹਿਲਾਂ ਬੈਠ ਜਾ ਪੁੱਤ ਪਹਿਲਾਂ ਬੈਠ ਇਹ ਸਭ ਝੂਠ ਤੂਫਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰਾ ਅਵਤਾਰ ਸਿੰਘ ਅਵਤਾਰ ਸਿੰਘ ਜੌਨੀ ਜੌਨੀ ਵੀਰਾ ਅੱਜ ਸੰਗਲ ਨਾਲ ਬੰਨ ਕੇ ਇਹਦਾ ਪਰਿਵਾਰ ਇੱਥੇ ਲੈ ਕੇ ਆਇਆ ਹੈ ਇਨਾਂ ਦੀ ਸਿਸਟਰ ਆ ਇਹਨਾਂ ਦੀ ਮੰਮੀ ਆ ਤੁਹਾਨੂੰ ਕੀ ਲੱਗਦੇ ਨੇ ਭੂਆ ਜੀ ਲੱਗਦੇ ਆ ਭੂਆ ਜੀ ਦਾ ਬੇਟਾ ਆ ਇਹ ਨਾਲ ਇਹਨੂੰ ਵੀਰੇ ਨੂੰ ਮਹਾਲੀ ਜ਼ਿਲ੍ਹੇ ਦਾ ਪਿੰਡ ਆ ਸੋਏ ਸੋਏ ਮਾਜਰਾ ਉੱਥੋਂ ਲੈ ਕੇ ਆਏ ਨੇ ਅੱਜ ਜੌਨੀ ਵੀਰੇ ਦੀ ਹਾਲਤ ਤੁਸੀਂ ਦੇਖੋ ਸਾਡਾ ਅੱਜ ਦਾ ਨੌਜਵਾਨ ਪਤਾ ਨਹੀਂ ਮਤਲਬ ਕਿਹੜੀ ਐਸੀ ਹਵਾ ਜਿਹਦੇ ਵਿੱਚ ਜਾ ਕੇ ਭੰਗ ਗੋਲੀਆਂ ਜਾਂ ਹੋਰ ਐਸੇ ਨਸ਼ੇ ਖਾਣ ਦੇ ਨਾਲ ਕਿਹੜੀ ਸੰਗਰਜ ਪੈ ਕੇ ਇਸ ਤਰ੍ਹਾਂ ਦੇ ਹਾਲਾਤ ਬਣਾ ਲੈਂਦੇ ਨੇ ਵੀ ਮੈਂਟਲੀ ਅਫਸੈਟ ਹੋਏ ਨੇ ਤੇ ਅੱਜ ਇਹ ਵੀਰ ਆਪਣੇ ਫਾਦਰ ਨੂੰ ਵੀ ਮੰਜੇ ਤੇ ਪਾਇਆ ਹੋਇਆ ਉਹਦਾ ਵੀ ਗੋਡਾ ਤੋੜਦਾ ਦੱਸਦੇ ਆ ਮੰਮੀ ਨੂੰ ਵੀ ਮਾਰਦਾ ਗੋਡਾ ਕਰੇ ਆਣ ਗਵਾਂਡ ਵੀ ਭੰਨ ਤੋੜ ਲੋਕਾਂ ਦੇ ਡੰਡੇ ਰੋੜੇ ਮਾਰਦਾ ਤੇ ਮਾਪਿਓ ਸੰਗਲ ਨਾਲ ਬੰਨ ਕੇ ਲੈ ਕੇ ਆਏ ਨੇ ਇੱਥੇ ਤੁਸੀਂ ਸੋਚੋ ਵੀ ਆ ਨਵਾਂ ਸੰਗਲ ਜਿਹੜਾ ਮੱਜਾਂ ਦੇ ਲਾਉਣ ਵਾਲਾ ਜਦੋਂ ਮਾਂ ਖਰੀਦ ਕੇ ਲੈ ਕੇ ਆਈ ਹੋਊਗੀ ਤੇ ਉੱਥੇ ਕੀ ਕਿਹਾ ਹੋ ਦੁਕਾਨ ਵਾਲੇ ਨੇ ਹਨਾ ਕਿੱਦਾਂ ਇੱਕ ਮਾਂ ਬਾਪ ਆਪਣੇ ਪੁੱਤ ਦੇ ਲੱਤ ਨੂੰ ਸੰਗਲ ਲਾਉਂਦੇ ਨੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਕੀ ਅਹਿਸਾਸ ਹੋਊਗਾ ਇਹਨਾਂ ਦਾ ਜਦੋਂ ਇੱਕ ਭੈਣ ਆਪਣੇ ਭਰਾ ਨੂੰ ਸੰਗਲ ਨਾਲ ਬੰਨ ਕੇ ਇੱਥੇ ਲਿਆਉਣ ਲਈ ਮਜਬੂਰ ਹੋ ਗਈ ਇੱਕ ਘੂਆ ਆਪਣੇ ਭਤੀਜੇ ਨੂੰ ਜਿਹਦੇ ਨਾਲ ਉਹਦੇ ਪੇਕੇ ਹੁੰਦੇ ਆ ਭਤੀਜਿਆਂ ਦੇ ਨਾਲ ਹੀ ਪੇਕੇ ਆ ਭਰਾਵਾਂ ਤੋਂ ਬਾਅਦ ਉਹ ਆਪਦੇ ਭਤੀਜੇ ਨੂੰ ਸੰਗਲਣਾ ਬਣ ਕੇ ਲੈ ਕੇ ਆਈ ਇੱਥੇ ਇੱਕ ਭਰਾ ਮਾਮੇ ਦੇ ਪੁੱਤ ਨੂੰ ਘੂਆ ਦਾ ਪੁੱਤ ਮਤਲਬ ਇਹ ਸਾਰੀਆਂ ਰਿਸ਼ਤੇ ਆ ਨਾਤਿਆਂ ਦੀ ਬਿਲਕੁਲ ਬੇਵਸੀ ਹੋ ਜਾਂਦੀ ਆ ਜਦੋਂ ਇਦਾਂ ਦੇ ਹਾਲਾਤ ਬਣਦੇ ਨੇ ਅਸੀਂ ਅਕਸਰ ਦੇਖਦੇ ਆਂ ਘਰਾਂ ਦੇ ਵਿੱਚ ਸੰਗਲਾਂਾ ਨਾ ਬੰਨੇ ਹੋਏ ਨੌਜਵਾਨ ਵੀਰ ਸਾਡੀਆਂ ਭੈਣਾਂ ਔਰ ਉਹਨਾਂ ਦੇ ਹਾਲਾਤ ਅਜਵਤਾਰ ਸਿੰਘ ਤਾਂ ਹਜੇ ਬਹੁਤ ਠੀਕ ਆ ਸਾਲਾਂ ਬੱਧੀ ਸਮਾਂ ਬੀਤ ਜਾਂਦਾ ਸੰਗਲਾਂਾ ਨਾ ਬੰਨਿਆ ਜਾਨਵਾਰਾਂ ਵਰਗਾ ਜੀਵਨ ਹੋ ਜਾਂਦਾ ਪਰ ਮਜਬੂਰੀ ਐਸੀ ਵੀ ਸਮਾਜ ਵੀ ਸਾਥ ਦੇਣੋਂ ਹਟ ਜਾਂਦਾ ਅੱਜ ਤਾਂ ਭੂਆ ਭੈਣਾਂ ਨਾਲ ਖੜੀਆਂ ਜਦੋਂ ਸਮਾਂ ਬੀਤਦਾ ਹੌਲੀ ਹੌਲੀ ਪਰਿਵਾਰ ਵੀ ਪਿੱਛੇ ਹਟ ਜਾਂਦਾ ਅੱਜ ਅਵਤਾਰ ਸਿੰਘ ਨੂੰ ਲੈ ਕੇ ਪਰਿਵਾਰ ਇੱਥੇ ਪਹੁੰਚਿਆ ਸਾਡੇ ਕੋਲੇ ਅਰਦਾਸ ਕਰਿਓ ਕਿ ਵੀਰਾ ਠੀਕ ਹੋ ਜAVE ਇਸ ਮਾਂ ਨੂੰ ਇਨਾ ਸੰਗੜਾ ਦਾ ਬੰਨ ਕੇ ਨਾ ਰੱਖਣਾ ਪਵੇ ਆਪਦਾ ਗੱਭਰੂ ਪੁੱਤ ਜੀ ਮੈਂ ਜਦੋਂ ਠੀਕ ਬੈ ਬਰਿਆ ਸੀ ਦੋ ਢੀਆਂ ਸੀਗੀਆਂ ਵੀਰ ਦੀਆਂ ਵਧੀਆ ਕੰਮਕਾਰ ਕਰਦਾ ਸੀ ਗੋਦਰੇਜ ਦੇ ਵਿੱਚ ਕਾਲੀਨਾ ਫਰੈਂਡ ਬਣਾ ਕੇ ਜੀ ਵਿਆਹ ਕਰਾ ਲਿਆ ਕਿਸੇ ਕੋਈਸ ਹਾਲਾਤ ਇਦਾਂ ਦੇ ਬਣ ਗਏ ਜ਼ਿੰਦਗੀ ਚ ਵਿਆਹ ਤੇ ਸਿੰਗਲ ਨਾ ਬਣ ਕੇ ਲੈ ਕੇ ਆਉਣਾ ਪਿਆ ਇਹਨਾਂ ਤੇ ਬਾਜੀ ਮੈਂ ਜਦੋਂ ਠੀਕ ਹੋ ਗਿਆ ਗੋਦਰੇਜ ਕੰਪਨੀ ਚ ਲੱਗ ਗਿਆ ਮੈਂ 11000 ਡੋਨੇਸ਼ਨ ਬਾਜੀ ਦੇ ਕੈਂਪ ਨੂੰ ਦੇ ਕੇ ਜਾਵਾਂਗਾ। ਹਾਂ ਠੀਕ ਹੈ ਵੀਰ। ਪਰ ਹੁਣ ਮੇਰੀ ਇੱਕ ਗੱਲ ਮੰਨਣੀ ਪੈਣੀ ਤੀ। ਹਾਂਜੀ। ਮੈਂ ਤੇਰਾ ਸਿੰਗਲ ਖੋਲਣ ਲੱਗਿਆ ਹੁਣ। ਹਾਂਜੀ। ਹੁਣ ਆਰਾਮ ਨਾਲ ਇੱਥੇ ਮੇਰੇ ਕੋਲ ਰਹਿਣਾ ਥੋੜੇ ਦਿਨ ਠੀਕ ਆ। ਠੀਕ ਹੈ ਜੀ। ਔਰ ਆਪਾਂ ਇੱਥੇ ਰਹਿ ਕੇ ਦਵਾਈ ਖਾਣੀ ਆ ਠੀਕ ਹੈ। ਔਰ ਬਿਲਕੁਲ ਠੀਕ ਹੋ ਜਾਣਾ। ਬਿਲਕੁਲ ਨਹੀਂ ਕਿਸੇ ਨੂੰ ਗਲਤ ਬੋਲਣਾ ਨਾ ਕੇਣਾ ਲੜਨਾ ਨਾ ਕੇ ਨੂੰ ਠੀਕ ਆ ਠੀਕ ਆ ਪਾਠ ਦਾ ਕਰਨਾ ਪੰਜ ਫੌੜੀਆਂ ਦਾ ਪਾਠ ਠੀਕ ਆ ਪਾਠ ਕਰਿਆ ਕਰ ਪੁੱਤ ਆ ਜੰਦਾ ਖੋਲ ਲਈਂ ਦਰ ਆ ਦੂਆ ਕੋਲ ਜਾ ਬੇਤਾ ਪਾਜੀ ਬਹੁਤ ਕੰਮ ਘਰ ਵਾਲੀ ਨੇ ਥੋੜਾ ਟੈਨਸ਼ਨ ਦੇਤੀ ਦਿਮਾਗ ਨੂੰ ਜੀ ਕੋਈ ਨਾ ਪੁੱਤ ਸਭ ਠੀਕ ਹੋ ਗਿਆ ਸ਼ੁਕਰੀਆ ਤੇਰੀ ਮੇਰੀ ਉਹ ਵੀ ਲੈ ਮਿਲ ਜਾਣਗੀਆਂ ਪੁੱਤ ਉਹ ਮੁੰਡੇ ਕੋਲ ਜ਼ਮੀਨ ਜਾਇਦਾਦ ਆ ਜੀ ਮੈਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਤੇ ਇਹ ਸੰਗਲ ਸਾਡੇ ਕੋਲੇ ਕੁਆਂਟਲਾਂ ਦੇ ਰੂਪ ਦੇ ਵਿੱਚ ਪਿਆ ਪਤਾ ਨਹੀਂ ਕਿੰਨੀਆਂ ਹੀ ਭੈਣਾਂ ਦੇ ਕਿੰਨੇ ਵੀਰਾਂ ਦੇ ਕਿੰਨੇ ਬਜ਼ੁਰਗਾਂ ਦੇ ਗੁੱਟਾਂ ਤੋਂ ਗਿੱਟਿਆਂ ਤੋਂ ਇਹ ਸੰਗਲ ਖੁੱਲੇ ਆ ਅੱਜ ਇਸ ਵੀਰ ਦੇ ਨਾਤ ਨੂੰ ਲੱਗਿਆ ਇਹ ਸੰਗਲ ਖੁੱਲ ਗਿਆ ਬਸ ਅਰਦਾਸ ਕਰਿਓ ਇਹ ਦੁਬਾਰਾ ਕਦੇ ਇਸ ਤਰ੍ਹਾਂ ਦੇ ਹਾਲਾਤ ਨਾ ਬਣੇ ਦੀ ਜ਼ਿੰਦਗੀ 'ਚ ਵੀ ਇਹਨੂੰ ਸੰਗਲਾਂ ਨਾ ਬੰਨਣਾ ਪਵੇ ਪਰਿਵਾਰ ਨੂੰ ਜੇ ਤੁਹਾਡੇ ਆਸ-ਪड़ोस ਵੀ ਕੋਈ ਇਸ ਤਰ੍ਹਾਂ ਦਾ ਮੈਂਬਰ ਹੈ ਉਹਨੂੰ ਜਰੂਰ ਇੱਥੇ ਸਾਡੇ ਤਿੱਕਰ ਲੈ ਕੇ ਆਵੋ ਸਾਡੇ ਨਾਲ ਸੰਪਰਕ ਕਰੋ ਪਰ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਰੁਕਣਾ ਪਊਗਾ ਕਿਉਂਕਿ ਜਾਨੇ ਨੂੰ ਇਕੱਲਿਆਂ ਨੂੰ ਨਹੀਂ ਰੱਖ ਸਕਦੇ ਆਪਾਂ ਨੂੰ ਮਹੀਨਾ 2 ਮਹੀਨੇ ਇੱਥੇ ਰੱਖਣਾ ਪਊਗਾ ਪਰ ਆ ਕੇ ਟ੍ਰੀਟਮੈਂਟ ਕਰਾ ਸਕਦੇ ਤੇ ਜੋ ਜੋ ਵੀ ਇਹ ਦੇਖ ਰਹੇ ਪਾਜੀ ਦੀ ਸੰਸਥਾ ਨੂੰ ਡੋਨੇਸ਼ਨ ਦਿਆ ਕਰੋ ਜੀ ਪਰ ਆਪਣੇ ਕਿਉਂਕਿ ਬਹੁਤ ਹੀ ਵਧੀਆ ਪਰਿਵਾਰ ਜ਼ਿਆਦਾਤਰ ਕੀ ਕਰਦੇ ਆ ਵੀ ਉਹ ਚਾਹੁੰਦੇ ਬਸ ਤੁਸੀਂ ਰੱਖ ਲਓ ਵੀ ਅਸੀਂ ਰਹਿ ਨਹੀਂ ਸਕਦੇ ਨਾਲ ਦੇਖੋ ਤੁਹਾਡੇ ਧੀਆਂ ਪੁੱਤ ਨੇ ਭੈਣ ਭਰਾ ਨੇ ਜੇ ਕਿਸੇ ਵਜ੍ਹਾ ਨਾਲ ਜਿੱਦਾਂ ਦੇ ਹਾਲਾਤ ਚੱਲੇਗੇ ਨੇ ਵੀ ਜਿਨ੍ਹਾਂ ਨੂੰ ਬੰਨਣਾ ਤੱਕ ਪੈ ਰਿਹਾ ਤੁਹਾਨੂੰ ਸਾਥ ਵੀ ਦੇਣਾ ਪੈਣਾ ਅੱਜ ਇਹ ਵੀਰ ਨੂੰ ਇੱਥੇ ਲੈ ਕੇ ਆਇਆ ਮਾਤਾ ਜੀ ਤੁਸੀਂ ਰਕੋਗੇ ਨਾਲ ਹਾਂ ਇਹਨਾਂ ਦੀ ਮੰਮੀ ਇੱਥੇ ਨਾਲ ਰਕਣਗੇ ਤੁਸੀਂ ਦੇਖੋਗੇ ਕੁਝ ਦਿਨਾਂ ਵਿੱਚ ਇਹ ਵੀਰਾ ਠੀਕ ਵੀ ਹੋ ਜਾਊਗਾ ਔਰ ਆਪਣੀ ਜ਼ਿੰਦਗੀ ਨੂੰ ਜਿਉਣ ਦੇ ਕਾਬਿਲ ਵੀ ਹੋ ਜਾਊਗਾ ਬਸ ਸਮੱਸਿਆ ਫੇਰ ਉਦੋਂ ਆਉਂਦੀ ਆ ਜਦੋਂ ਆਮ ਜੀਵਨ ਦੇ ਵਿੱਚ ਬੰਦਾ ਸਮਾਜ ਚ ਫੇਰ ਵਿਚੜਦਾ ਤਾਂ ਉਹ ਸਮਾਜਿਕ ਲੋਕ ਦੁਬਾਰਾ ਫੇਰ ਉਹੀ ਹਾਸਾ ਮਜ਼ਾਕ ਉਹੀ ਇੱਕ ਦੂਜੇ ਨੂੰ ਪਿੰਚ ਕਰਨ ਵਾਲੀਆਂ ਗੱਲਾਂ ਤਾਨੇ ਮਿਹਣੇ ਦੁਬਾਰਾ ਫੇਰ ਬੰਦੇ ਨੂੰ ਚੰਗਾ ਭਲਾ ਵਸਦਾ ਦੇਖਣਾ ਹੀ ਨਹੀਂ ਚਾਹੁੰਦੇ ਲੋ ਤੇ ਬੇਨਤੀ ਹੈ ਭੈਣੋ ਭਰਾਵੋ ਤੇ ਸਾਥ ਦਿਆ ਕਰੋ ਇੱਕ ਦੂਜੇ ਨੂੰ ਇਨਸਾਨ ਆ ਇਨਸਾਨ ਹੋਣ ਦਾ ਫਰਜ਼ ਵੀ ਨਿਭਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ